ਫਗਵਾੜਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਆਸਟ੍ਰੇਲੀਆ ਘੁੰਮਣ ਗਏ ਪਰਿਵਾਰ ਦੇ ਤਿੰਨ ਮੈਂਬਰ ਸਮੁੰਦਰੀ ਤੱਟ ਤੇ ਨਹਾਉਂਦੇ ਸਮੇਂ ਲਹਿਰਾਂ ਦੇ ਵਿੱਚ ਵਹਿ ਗਏ। ਉਧਰ ਤਿੰਨ ਲੋਕਾਂ ਦੀ ਮੌਤ ਹੋਈ ਹੈ, ਇੱਕ ਬੱਚੇ ਨੂੰ ਬਚਾ ਲਿਆ ਗਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਫਗਵਾੜਾ ਦੇ ਸੋਂਧੀ ਪਰਿਵਾਰ ਦੇ ਸੰਜੀਵ ਸੋਂਧੀ ਅਤੇ ਰੀਮਾ ਸੋਂਧੀ ਜੋ ਫਗਵਾੜਾ ਤੋਂ ਘੁੰਮਣ ਗਏ ਸੀ ਆਸਟ੍ਰੇਲੀਆ ਦੇ ਵਿੱਚ, ਤਾਂ ਉੱਥੇ ਰਿਸ਼ਤੇਦਾਰਾਂ ਦੇ ਨਾਲ ਘੁੰਮਣ ਗਏ। ਸਮੁੰਦਰੀ ਤੱਟ ਤੇ ਨਹਾਉਂਦੇ ਸਮੇਂ ਉਹ ਲਹਿਰਾਂ ਦੇ ਵਿੱਚ ਵਹਿ ਗਏ, ਜਿਸ ਦੇ ਚੱਲਦਿਆਂ ਤਿੰਨ ਦੀ ਮੌਤ ਹੋਈ ਹੈ। ਉਧਰ ਇਸ ਬਾਬਤ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਫਗਵਾੜਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਆਸਟ੍ਰੇਲੀਆ ਘੁੰਮਣ ਗਏ ਪਰਿਵਾਰ ਦੇ ਤਿੰਨ ਮੈਂਬਰ ਸਮੁੰਦਰੀ ਤੱਟ ਤੇ ਨਹਾਉਂਦੇ ਸਮੇਂ ਲਹਿਰਾਂ ਦੇ ਵਿੱਚ ਵਹਿ ਗਏ। ਉਧਰ ਤਿੰਨ ਲੋਕਾਂ ਦੀ ਮੌਤ ਹੋਈ ਹੈ, ਇੱਕ ਬੱਚੇ ਨੂੰ ਬਚਾ ਲਿਆ ਗਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਫਗਵਾੜਾ ਦੇ ਸੋਂਧੀ ਪਰਿਵਾਰ ਦੇ ਸੰਜੀਵ ਸੋਂਧੀ ਅਤੇ ਰੀਮਾ ਸੋਂਧੀ ਜੋ ਫਗਵਾੜਾ ਤੋਂ ਘੁੰਮਣ ਗਏ ਸੀ ਆਸਟ੍ਰੇਲੀਆ ਦੇ ਵਿੱਚ, ਤਾਂ ਉੱਥੇ ਰਿਸ਼ਤੇਦਾਰਾਂ ਦੇ ਨਾਲ ਘੁੰਮਣ ਗਏ। ਸਮੁੰਦਰੀ ਤੱਟ ਤੇ ਨਹਾਉਂਦੇ ਸਮੇਂ ਉਹ ਲਹਿਰਾਂ ਦੇ ਵਿੱਚ ਵਹਿ ਗਏ, ਜਿਸ ਦੇ ਚੱਲਦਿਆਂ ਤਿੰਨ ਦੀ ਮੌਤ ਹੋਈ ਹੈ। ਉਧਰ ਇਸ ਬਾਬਤ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।